ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sacha Dasvandh Youth Club Leel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਾਂ ਲਿਆ ਗੁਰੂ ਮਹਾਰਾਜ ਦਾ ਓਟ ਆਸਰਾ। ਅਰਦਾਸ ਬੇਨਤੀ ਕਰਨੀ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਬਹੁਤ ਹੀ ਜ਼ਰੂਰੀ ਆ, ਕਿਉਂਕਿ ਜੋ ਸੇਵਾ ਗੁਰੂ ਮਹਾਰਾਜ ਨੇ ਸਾਡੀ ਲਾਈ ਆ, ਉਹ ਸੇਵਾ ਨਿਭਾਉਣ ਵਾਸਤੇ ਉਹਦਾ ਓਟ ਆਸਰਾ ਲੈਣਾ ਬਹੁਤ ਜ਼ਰੂਰੀ ਆ। ਅਰਦਾਸ ਇਹੀ ਆ ਵਾਹਿਗੁਰੂ ਅੱਗੇ ਕਿ ਇਹ ਸੇਵਾ ਜਿਹੜੀ ਆ ਪਰਮਾਤਮਾ ਦੀ ਕਿਰਪਾ ਨਾਲ ਤੇ ਤੁਹਾਡੇ ਸੰਯੋਗ ਨਾਲ ਇਸੇ ਤਰ੍ਹਾਂ ਚੱਲਦੀ ਰਹੇ। ਸਭ ਤੋਂ ਪਹਿਲਾਂ ਸੇਵਾਦਾਰਾਂ ਨੇ ਆਪਣੇ ਜਹਾਜ਼ ਦੇ ਵਿੱਚ ਦਹੀਂ ਲੋਡ ਕੀਤਾ, ਜੋ ਆਪਣੇ ਡੱਬੇ ਹੁੰਦੇ ਆ 15-15 ਕਿੱਲੋ ਦੇ, ਤੇ ਉਹ ਆਪਾਂ ਦਹੀਂ ਇੱਦਾਂ ਆਪਣੀ ਗੱਡੀ ਦੇ ਵਿੱਚ ਲੋਡ ਕਰ ਲਈਦਾ। ਉਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਬਾਈ ਸੁਖਦੇਵ ਸਿੰਘ ਆਪਣੇ ਪਿੰਡ ਲੀਲ ਤੋਂ, ਉਹਨਾਂ ਦੀ ਡੈਰੀ ਤੋਂ ਆਪਾਂ ਦੁੱਧ ਚੱਕੀਦਾ। ਕੁਛ ਦੁੱਧ ਇੱਥੋਂ ਚੱਕੀਦਾ, ਕੁਛ ਆਪਾਂ ਰਤੋਵਾਲ ਤੋਂ ਚੱਕੀਦਾ। ਸਾਰੇ ਜਿਹੜੇ ਸੇਵਾਦਾਰ ਭਰਾ ਨੇ ਆਪਣੇ, ਬਹੁਤ ਹੀ ਸ਼ਰਧਾ ਨਾਲ ਆਪਣੀ ਸੇਵਾ ਨੂੰ ਨਿਭਾਉਂਦੇ ਨੇ। ਹੁਣ ਆਪਾਂ ਪਹੁੰਚੇ ਹਾਂ ਜੀ ਰਤੋਵਾਲ, ਆਪਣੇ ਕਾਕੇ ਬਾਈ ਜੀ ਦੀ ਡੈਰੀ ਆ। ਇਹ ਵੀ ਆਪਣੇ ਕਲੱਬ ਦੇ ਪੱਕੇ ਮੈਂਬਰ ਨੇ ਤੇ ਹਰ ਵਾਰੀ ਸੇਵਾ ਨਿਭਾਉਂਦੇ ਨੇ, ਤੇ ਬਾਈ ਸੁਖਦੇਵ ਜੀ ਵੀ ਲੀਲਾਂ ਤੋਂ ਜਿਹੜੇ ਹਰ ਵਾਰੀ ਸੇਵਾ ਆਪਣੇ ਨਾਲ ਨਿਭਾਉਂਦੇ ਨੇ ਦੁੱਧ ਦੀ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਤੇ ਇਸੇ ਤਰ੍ਹਾਂ ਆਪਾਂ ਰਤੋਵਾਲ ਤੋਂ ਵੀ ਦੁੱਧ ਆ ਜਿਹੜਾ, ਜਿੰਨਾ ਇੱਥੋਂ ਦੁੱਧ ਚੱਕਣਾ ਹੁੰਦਾ ਆਪਾਂ ਆਪਣੇ ਜਹਾਜ਼ ਦੇ ਵਿੱਚ ਲੋਡ ਕਰ ਲਈਦਾ ਗੱਡੀ 'ਚ। ਤੇ ਹੁਣ ਆਪਾਂ ਪਹੁੰਚੇ ਹਾਂ ਜੀ ਸੁਧਾਰ। ਸੁਧਾਰ ਤੋਂ ਆਪਾਂ ਬਰਫ਼ ਚੱਕੀ ਦੀ ਆ ਠੰਡੀ ਲੱਸੀ ਵਾਸਤੇ, ਤੇ ਆਪਣੇ ਸੇਵਾਦਾਰ ਭਰਾ ਬਰਫ਼ ਨੂੰ ਇੱਕ ਜਿਹੜਾ ਆਪਾਂ ਦੇਗਾ ਲੈ ਜਾਈਦਾ, ਜਿਹਦੇ ਵਿੱਚ ਬਰਫ਼ ਲੋਡ ਕਰਕੇ ਲਿਆਈਦੀ ਆ। ਤੇ ਹੁਣ ਆਪਾਂ ਪਹੁੰਚੇ ਹਾਂ ਜੀ ਮਨੁੱਖਤਾ ਦੀ ਸੇਵਾ। ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪਣੀ ਜਿਹੜੀ ਯਾਤਰਾ ਵਧੀਆ ਰਹੀ ਆ। ਤੇ ਹੁਣ ਆਪਾਂ ਲੰਗਰ ਵੱਲ ਵਧ ਰਹੇ ਹਾਂ, ਤੇ ਇਸ ਲੰਗਰ ਦੇ ਵਿੱਚ ਆਪਾਂ ਜਿਹੜਾ ਦੁੱਧ ਆ, ਇਹ ਸਾਰਾ ਆਪਾਂ ਇੱਥੇ ਲੰਗਰ ਦੇ ਵਿੱਚ ਦੇਈਦਾ, ਤੇ ਇੱਥੇ ਆਪਾਂ ਬਰਫ਼ ਵਗੈਰਾ, ਲੱਸੀ ਵਗੈਰਾ ਸਾਰਾ ਕੁਛ ਅਨਲੋਡ ਕਰ ਲਈਦਾ। ਤੇ ਆਪਣੇ ਗੁਰੂ ਘਰ ਦੇ ਗ੍ਰੰਥੀ ਸਿੰਘ ਲੱਸੀ ਤਿਆਰ ਕਰ ਰਹੇ ਨੇ, ਸਿੰਦਰ ਧਾਮੀ ਭਰਾ। ਤੇ ਹਰ ਸੇਵਾ ਤੇ ਬਾਬਾ ਜੀ ਆਪਣਾ ਸਮਾਂ ਕੱਢਦੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਜਸਵੀਰ ਲੱਗਿਆ ਹੋਇਆ ਖੁਰਚਣਾ ਲੈ ਕੇ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ, ਜਿੰਨੇ ਵੀ ਸੇਵਾਦਾਰ ਆਪਣੀ ਸੇਵਾ ਲਈ ਆਉਂਦੇ ਨੇ, ਦਿਲੋਂ ਧੰਨਵਾਦ। ਵਾਹਿਗੁਰੂ ਕਿਰਪਾ ਰੱਖੇ ਸਾਰਿਆਂ ਤੇ। ਠੰਡੀ ਲੱਸੀ ਦੇ ਭੰਡਾਰੇ ਤਿਆਰ ਹੋ ਰਹੇ ਨੇ।
ਤੇ ਹੁਣ ਜਿਹੜੀ ਲੱਸੀ ਆ ਉਹ ਆਪਾਂ ਤਿਆਰ ਕਰਕੇ ਗੱਡੀ ਦੇ ਵਿੱਚ ਆਪਾਂ ਲੈ ਕੇ ਜਾ ਰਹੇ ਹਾਂ ਲੰਗਰ ਵੱਲ। ਤੇ ਲੰਗਰ 'ਚ ਆਪਾਂ ਪਹੁੰਚ ਕੇ ਦੇਗੇ 'ਚ ਸਾਰਾ ਆਪਾਂ ਜਿਹੜੀ ਲੱਸੀ ਆ ਉਹ ਢੇਰੀ ਕਰ ਲਈਦੀ ਆ। ਤੇ ਉਸ ਤੋਂ ਬਾਅਦ ਆਪਣੇ ਜਿਹੜੇ ਗੁਰੂ ਦੇ ਸਿੱਖ ਨੇ, ਗ੍ਰੰਥੀ ਸਿੰਘ ਜੀ ਆਪਣੇ ਬਾਲਟੀ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਲੱਸੀ ਬਣਾ ਰਹੇ ਨੇ ਠੰਡੀ। ਤੇ ਫਿਰ ਇਹ ਜਿਹੜੀ ਠੰਡੀ ਲੱਸੀ ਦੇ ਲੰਗਰ ਆ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ। ਗੁਰੂ ਮਹਾਰਾਜ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਸਾਰੇ ਸੇਵਾਦਾਰਾਂ ਦਾ, ਸੰਗਤਾਂ ਦਾ, ਜੋ ਵੀ ਇਸ ਕਲੱਬ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ ਆ। ਦਿਲੋਂ ਸਤਿਕਾਰ ਤੇ ਪਿਆਰ ਸਾਰਿਆਂ ਦਾ। ਬਾਕੀ ਇਹ ਸੇਵਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜੋ ਉਪਰਾਲਾ ਅਸੀਂ ਕਰ ਰਹੇ ਹਾਂ, ਆਪਣੇ ਵਿਚਾਰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਇਹ ਸੇਵਾ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।